ਤੁਸੀਂ ਦੇਖ ਰਹੇ ਹੋ nirpakh post ਤੇ ਮੈਂ ਹਾਂ ਖੁਸ਼ਬੂ। ਫਰੀਦਕੋਟ ਦੇ ਸੁੱਖਣਵਾਲਾਂ ਦੇ ਵਿੱਚ ਇੱਕ ਸੋਹਣੇ ਸੁਨੱਖੇ ਮੁੰਡੇ ਦਾ, ਗੁਰਵਿੰਦਰ ਦਾ, ਉਸਦੀ ਪਤਨੀ ਜਾਂ ਕਲੈਣੀ ਪਤਨੀ ਕਹਿ ਸਕਦੇ ਹਾਂ, ਇਹ ਸ਼ਬਦ ਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਦੋ ਰਾਏ ਹੈ, ਉਸਨੇ ਖੁਦ ਕਤਲ ਕੀਤਾ ਆਪਣੇ ਆਸ਼ਿਕ ਦੇ ਨਾਲ ਰਲ ਕੇ। ਤਾਂ ਹੁਣ ਪਹਿਲੀ ਵਾਰ ਕੈਮਰੇ ਅੱਗੇ ਆਈ ਹੈ। ਤਸਵੀਰਾਂ ਦੇਖ ਕੇ ਕਿਤੇ ਨਾ ਕਿਤੇ ਤੁਹਾਨੂੰ ਵੀ ਥੋੜਾ ਜਿਹਾ ਸਕੂਨ ਤਾਂ ਮਿਲੇਗਾ, ਕਿਉਂਕਿ ਰੱਜ ਕੇ ਕੁਟਾਪਾ ਲਾਇਆ ਗਿਆ ਉਸਦਾ ਪੁਲਿਸ ਦੇ ਵੱਲੋਂ। ਤਾਂ ਉਸ ਦੌਰਾਨ ਉਸਨੇ ਕਈ ਗੱਲਾਂ ਕਬੂਲੀਆਂ ਨੇ, ਕੈਮਰੇ ਅੱਗੇ ਤੁਹਾਨੂੰ ਨਜ਼ਰ ਆਊਗੀ ਹੁਣੇ ਥੋੜੀ ਦੇਰ ਦੇ ਵਿੱਚ, ਤੇ ਗੱਲਾਂ ਜੋ ਕਬੂਲੀਆਂ ਨੇ ਉਸ ਨੂੰ ਸੁਣ ਕੇ ਤੁਹਾਡੇ ਰੂਹ ਕੰਡੇ ਖੜੇ ਹੋ ਜਾਣਗੇ ਕਿ ਕਿਸ ਤਰੀਕੇ ਦੇ ਨਾਲ ਇਹ ਜਨਾਨੀ ਇੱਕ ਸ਼ਖਸ ਨੂੰ ਕਹਿ ਲਓ ਭੋਲੇ ਭਾਲੇ ਪਤੀ ਦੇ ਨਾਲ ਇਸ ਤਰੀਕੇ ਦੇ ਨਾਲ ਧੱਕਾ ਕਰ ਰਹੀ ਸੀਗੀ। ਉਸ ਨੂੰ ਦੋ ਵਾਰ ਜ਼ਹਿਰ ਵੀ ਦਿੱਤਾ। ਪਹਿਲਾਂ ਉਸ ਨੂੰ ਰੋਟੀ ਦੇ ਵਿੱਚ ਜ਼ਹਿਰ ਪਾ ਕੇ ਦਿੱਤਾ ਤਾਂ ਉਸ ਦੀ ਮੌਤ ਨਹੀਂ ਹੋਈ। ਫਿਰ ਆਸ਼ਿਕ ਨੂੰ ਫੋਨ ਕਰਕੇ ਘਰ ਬੁਲਾ ਲਿਆ ਕਿ ਉਹ ਮਰ ਨਹੀਂ ਰਿਹਾ, ਯਾਨੀ ਗੁਰਵਿੰਦਰ ਮਰ ਨਹੀਂ ਰਿਹਾ। ਫਿਰ ਉਸਦਾ ਜੋ ਪ੍ਰੇਮੀ ਸੀਗਾ, ਆਸ਼ਿਕ ਸੀਗਾ, ਉਹ ਘਰ ਦੇ ਵਿੱਚ ਆਂਦਾ, ਦੋਵੇਂ ਕੋਠੇ ਤੇ ਗੱਲਾਂ ਕਰ ਰਹੇ ਹੁੰਦੇ ਨੇ, ਉੱਥੇ ਪਤੀ ਆ ਜਾਂਦਾ। ਤਾਂ ਪਹਿਲਾਂ ਦੋਵੇਂ ਜਣੇ ਰਲ ਕੇ ਉਸ ਨੂੰ ਮਾਰਦੇ ਕੁੱਟਦੇ ਨੇ, ਫਿਰ ਜ਼ਬਰਦਸਤੀ ਉਸਦੇ ਮੂੰਹ ਦੇ ਵਿੱਚ ਜ਼ਹਿਰ ਪਾ ਦਿੰਦੇ ਨੇ, ਕੁੱਤੇ ਨੂੰ ਵੀ ਬੇਹੋਸ਼ ਕਰਦੇ ਨੇ। ਇਹ ਮਾਮਲਾ ਇਸ ਤਰੀਕੇ ਦਾ ਹੈ ਕਿ ਜਿੰਨਾ ਤੁਸੀਂ ਇਸ ਦੇ ਖੁਲਾਸਿਆਂ ਦੇ ਵੱਲ ਜਾਓਗੇ, ਤੁਹਾਨੂੰ ਅੰਦਰ ਹੀ ਅੰਦਰ ਹੋਰ ਜ਼ਿਆਦਾ ਗੁੱਸਾ ਆਉਣਾ ਸ਼ੁਰੂ ਹੋ ਜਾਏਗਾ ਕਿ ਇੱਕ ਮਾਪਿਓ ਦਾ ਇਕਲੌਤਾ ਪੁੱਤ ਸੀ, ਇੱਕੋ ਇੱਕ ਪੁੱਤ ਸੀਗਾ ਗੁਰਵਿੰਦਰ, ਉਸ ਨੂੰ ਮਾਰਨ ਦੇ ਲਈ ਇੱਕ ਆਪਣੇ ਇਸ ਅਫੇਅਰ ਨੂੰ, ਨਾਜਾਇਜ਼ ਰਿਸ਼ਤੇ ਨੂੰ ਪ੍ਰਵਾਨ ਚੜਾਉਣ ਦੇ ਲਈ ਉਸ ਨੂੰ ਮਾਰਨ ਲਈ ਕਿੰਨਾ ਕੁਝ ਇਸ ਘਰਵਾਲੀ ਦੇ ਵੱਲੋਂ ਕੀਤਾ ਗਿਆ। ਹਾਲਾਂਕਿ ਕਹਿੰਦੇ ਨੇ ਕਿ ਪਤੀ ਪਤਨੀ ਦਾ ਰਿਸ਼ਤਾ ਅਜਿਹਾ ਹੁੰਦਾ ਕਿ ਜਦੋਂ ਪਤੀ ਦੁੱਖ ਦੇ ਵਿੱਚ ਹੁੰਦਾ ਤਾਂ ਸਭ ਤੋਂ ਪਹਿਲੀ ਸਪੋਰਟ ਉਸਦੀ ਘਰਵਾਲੀ ਹੁੰਦੀ ਹੈ, ਜਦੋਂ ਘਰਵਾਲੀ ਦੁੱਖ ਦੇ ਵਿੱਚ ਹੁੰਦੀ ਹੈ ਤਾਂ ਪਤੀ ਨਾਲ ਹੁੰਦਾ। ਪਰ ਰਿਸ਼ਤਿਆਂ ਦਾ ਇਸ ਤਰੀਕੇ ਦੇ ਨਾਲ ਘਾਣ ਕੀਤਾ ਜਾ ਰਿਹਾ ਕਿ ਹੁਣ ਇਹਨਾਂ ਰਿਸ਼ਤਿਆਂ ਤੇ ਵੀ ਸ਼ੱਕ ਹੋਣ ਲੱਗ ਗਿਆ। ਬਹੁਤ ਸਾਰੇ ਅਜਿਹੇ ਨੌਜਵਾਨ ਨੇ ਜੋ ਪਹਿਲਾਂ ਹੀ ਕਹਿ ਰਹੇ ਨੇ ਕਿ ਸਾਡਾ ਵਿਆਹ ਕਰਵਾਉਣ ਨੂੰ ਜੀ ਨਹੀਂ ਕਰਦਾ, ਭਰੋਸਾ ਨਹੀਂ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜਿਹਾ ਪਾਰਟਨਰ ਮਿਲ ਜਾਏਗਾ, ਤੇ ਉੱਤੋਂ ਇਹੋ ਜਿਹੇ ਜਦੋਂ ਮਾਮਲੇ ਆਉਂਦੇ ਨੇ ਤਾਂ ਡਰ ਹੋਰ ਜ਼ਿਆਦਾ ਵੱਧ ਜਾਂਦਾ। ਫਰੀਦਕੋਟ ਦੇ ਵਿੱਚ ਇਸ ਕਹਿ ਸਕਦੇ ਹਾਂ ਪੁੱਠੇ ਪੈਰਾਂ ਵਾਲੀ ਕਹਿ ਸਕਦੇ ਹਾਂ ਕਿ ਇਸਨੇ ਅਜਿਹਾ ਕੀਤਾ ਕਿ ਘਰ ਦੇ ਵਿੱਚ ਉਜਾੜ ਪੈ ਗਏ ਨੇ। ਤਾਂ ਛੇ ਗਲਤੀਆਂ ਇਸਨੇ ਅਜਿਹੀਆਂ ਕੀਤੀਆਂ ਜਿਸ ਦੇ ਕਰਕੇ ਇਹ ਫੜੀ ਗਈ ਹੈ। ਇਸ ਦੇ ਹੁਣ ਬॉयਫ੍ਰੈਂਡ ਨੇ ਵੀ ਆਪੇ ਸਰੈਂਡਰ ਕਰ ਦਿੱਤਾ, ਤਿੰਨ ਜਣਿਆਂ ਨੇ ਰਲ ਕੇ ਇਹ ਸਭ ਕੀਤਾ। ਅਠਾਈ ਨਵੰਬਰ ਨੂੰ ਇਹ ਸਾਰੀ ਘਟਨਾ ਵਾਪਰਦੀ ਹੈ। ਪਹਿਲਾਂ ਪੁਲਿਸ ਦੇ ਮੁਤਾਬਕ ਜੋ ਖੁਲਾਸੇ ਨੇ ਕਿ RupinderKaur ਨੇ ਪੁੱਛਗਿੱਛ ਦੇ ਵਿੱਚ ਇਹ ਦੱਸਿਆ ਕਿ ਸਭ ਤੋਂ ਪਹਿਲਾਂ ਸਾਢੇ ਗਿਆਰਾਂ ਵਜੇ ਉਸਨੇ ਰੌਲਾ ਪਾਇਆ, ਆਲੇ ਦੁਆਲੇ ਦੇ ਲੋਕਾਂ ਨੂੰ ਬੁਲਾ ਲਿਆ। ਅਠਾਈ ਨਵੰਬਰ ਰਾਤ ਨੂੰ ਉਸਨੇ ਦੱਸਿਆ ਕਿ ਉਸਦੇ ਪਤੀ ਦੀ ਲਾਸ਼ ਕੋਠੇ ਤੇ ਪਈ ਹੈ। ਉਸਦੇ ਘਰ ਦੇ ਵਿੱਚ ਲੁਟੇਰੇ ਵੜ ਗਏ ਸੀ ਉਸਦੇ ਘਰ ਦੇ ਵਿੱਚ, ਜਿਨ੍ਹਾਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਉਸਦੇ ਪਤੀ ਦਾ ਕਤਲ ਕੀਤਾ। ਆਲੇ ਦੁਆਲੇ ਦੇ ਲੋਕ ਇਕੱਠੇ ਹੋ ਗਏ, ਪੁਲਿਸ ਬੁਲਾਈ ਗਈ। ਰੁਪਿੰਦਰ ਦੇ ਰੌਲਾ ਪੌਣੇ ਨੂੰ ਸੁਣ ਕੇ ਆਲੇ ਦੁਆਲੇ ਦੇ ਲੋਕ ਜਦੋਂ ਘਰ ਆਉਂਦੇ ਨੇ, ਗੁਰਵਿੰਦਰ ਦੀ ਲਾਸ਼ ਦੇਖਦੇ ਨੇ, ਤਾਂ ਲੋਕਾਂ ਨੇ ਤੁਰੰਤ ਪੁਲਿਸ ਨੂੰ ਬੁਲਾਇਆ। ਉਸ ਵੇਲੇ ਬਾਰਾਂ ਵੱਜ ਕੇ ਦਸ ਮਿੰਟ ਸੀ। ਪੁਲਿਸ ਮੌਕੇ ਤੇ ਆਉਂਦੀ ਹੈ ਤਾਂ ਰੁਪਿੰਦਰ ਨੇ ਉੱਥੇ ਹੀ ਲੁੱਟ ਤੋਂ ਬਾਅਦ ਕਤਲ ਦੀ ਗੱਲ ਦੱਸੀ ਹੈ। ਘਰ ਦੇ ਹਾਲਾਤ ਜਦੋਂ ਪੁਲਿਸ ਦੇਖਦੀ ਹੈ, ਕਿਉਂਕਿ ਪੁਲਿਸ ਨੇ ਇਹੋ ਜਿਹੇ ਬਹੁਤ ਸਾਰੇ ਮਾਮਲੇ ਦੇਖੇ ਹੁੰਦੇ ਨੇ ਜੋ ਲੁੱਟ ਦੇ ਹੁੰਦੇ ਨੇ, ਤਾਂ ਹੋਰ ਕੀ ਘਟਨਾਵਾਂ ਹੁੰਦੀਆਂ ਨੇ, ਪੁਲਿਸ ਨੂੰ ਸ਼ੱਕ ਹੋ ਜਾਂਦਾ। ਜਿੱਦਾਂ ਹੀ ਥਾਣਾ ਸਿਟੀ ਤੋਂ ਡਿਊਟੀ ਅਫਸਰ ਏਐਸਆਈ ਮੌਕੇ ਤੇ ਆਉਂਦੇ ਨੇ, ਉਹਨਾਂ ਦੇ ਵੱਲੋਂ ਦਿੱਤੀ ਗਈ ਜੋ ਮੁੱਢਲੀ ਜਾਣਕਾਰੀ ਤੋਂ ਬਾਅਦ ਰਾਕੇਸ਼ ਕੁਮਾਰ ਸਿਟੀ ਪ੍ਰਭਾਰੀ ਉਹ ਆਉਂਦੇ ਨੇ। ਮਾਮਲਾ ਸੰਗੀਨ ਸੀਗਾ ਤਾਂ ਐਸਐਸਪੀ ਸਣੇ ਹੋਰ ਅਧਿਕਾਰੀ ਵੀ ਆਉਂਦੇ ਨੇ। ਘਰ ਦੇ ਹਾਲਾਤ ਦੇਖਣ ਤੋਂ ਬਾਅਦ ਉਹਨਾਂ ਨੂੰ ਸ਼ੱਕ ਹੁੰਦਾ। ਪੁਲਿਸ ਨੇ ਆਲੇ ਦੁਆਲੇ ਦੇ ਲੋਕਾਂ ਤੋਂ ਪੁੱਛਿਆ ਕਿ ਉਹਨਾਂ ਨੇ ਕਿਸੇ ਨੂੰ ਭੱਜਦੇ ਦੇਖਿਆ ਜਾਂ ਸ਼ੋਰ ਸ਼ਰਾਬਾ ਸੁਣਿਆ, ਤਾਂ ਉਹਨਾਂ ਨੇ ਇਨਕਾਰ ਕਰ ਦਿੱਤਾ ਕਿ ਇਸ ਤੋਂ ਬਾਅਦ ਜੋ ਪੁਲਿਸ ਦਾ ਸ਼ੱਕ ਹੋਰ ਜ਼ਿਆਦਾ ਹੋ ਗਿਆ। ਉਹਨਾਂ ਨੇ ਇਹ ਨਹੀਂ ਕਿ ਗੁਰਵਿੰਦਰ ਦੀ ਜੋ ਮ੍ਰਿਤਕ ਦੇਹ ਸੀ ਕੋਠੇ ਤੇ ਘੱਟ ਕੱਪੜਿਆਂ ਦੇ ਵਿੱਚ ਸੀ। ਪੁਲਿਸ ਨੇ ਅੰਦਾਜ਼ਾ ਲਗਾਇਆ ਕਿ ਸਰਦੀ ਦੇ ਵਿੱਚ ਉਸਨੇ ਇੰਨੇ ਘੱਟ ਕੱਪੜੇ ਕਿਉਂ ਪਾਏ ਹੋਏ ਨੇ। ਇਸ ਤੋਂ ਇਲਾਵਾ ਪੁਲਿਸ ਨੇ ਜਦੋਂ ਘਰ ਨੂੰ ਪੂਰਾ ਇਨਵੈਸਟੀਗੇਟ ਕੀਤਾ ਤਾਂ ਘਰ ਨੂੰ ਅੰਦਰੋਂ ਤਾਲਾ ਲੱਗਾ ਹੋਇਆ ਸੀ। ਘਰ ਦੇ ਵਿੱਚ ਇੱਕ ਪਾਲਤੂ ਕੁੱਤਾ ਸੀਗਾ ਜੋ ਪਹਿਲਾਂ ਹੀ ਬੇਹੋਸ਼ ਸੀਗਾ। ਇਸ ਤੋਂ ਇਲਾਵਾ ਦੀਵਾਰ ਟੱਪ ਕੇ ਅੰਦਰ ਆਉਣ ਤੇ ਬਾਹਰ ਜਾਣ ਦੇ ਕਿਸੇ ਨੂੰ ਨਿਸ਼ਾਨ ਵੀ ਨਹੀਂ ਮਿਲੇ। ਇਸ ਤੋਂ ਸਿੱਧਾ ਸਿੱਧਾ ਸ਼ੱਕ ਇਸ ਤੇ ਆ ਗਿਆ, RupinderKaur, ਜਿਸ ਨੇ ਆਪਣੇ ਪਤੀ ਨੂੰ ਮਾਰਿਆ। ਤਾਂ ਇਸ ਵਿਚਾਲੇ ਪੁਲਿਸ ਨੇ RupinderKaur ਤੋਂ ਜਾਣਕਾਰੀ ਦੇ ਬਹਾਨੇ ਕੁਝ ਪੁੱਛਗਿੱਛ ਕੀਤੀ। ਸਵਾਲ ਪੁੱਛੇ ਗਏ ਕਿ ਕਿੰਨੇ ਲੋਕ ਆਏ ਸੀ, ਕਿਵੇਂ ਦੇ ਲੋਕ ਸੀ ਜਾਂ ਕਿਸ ਤਰੀਕੇ ਦਾ ਉਹਨਾਂ ਦੇ ਕੋਲ ਵਾਹਨ ਸੀ ਜਾਂ ਹਥਿਆਰ ਸੀ। ਤਾਂ ਤਿੰਨ ਤੋਂ ਚਾਰ ਵਾਰ ਪੁੱਛਣ ਤੇ ਇਸਨੇ ਹਰ ਵੇਲੇ ਅਲੱਗ-ਅਲੱਗ ਜਵਾਬ ਦਿੱਤੇ, ਤਾਂ ਪੁਲਿਸ ਦਾ ਸ਼ੱਕ ਯਕੀਨ ਦੇ ਵਿੱਚ ਬਦਲ ਗਿਆ। ਇਸ ਤੋਂ ਬਾਅਦ ਪੁਲਿਸ ਨੇ ਸ਼ੱਕ ਨੂੰ ਪੂਰੀ ਤਰ੍ਹਾਂ ਯਕੀਨ ਦੇ ਵਿੱਚ ਬਦਲਣ ਦੇ ਲਈ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਚੈੱਕ ਕੀਤੇ, ਪਰ ਇਸ ਦੇ ਵਿੱਚ ਕੁਝ ਵੀ ਸੰਦਿਗਧ ਨਹੀਂ ਲੱਗਿਆ, ਨਾ ਕੋਈ ਲੁੱਟ ਕਰਨ ਆਉਂਦਾ ਦਿਖਿਆ, ਨਾ ਜਾਂਦਾ ਦਿਖਿਆ। ਤਾਂ ਰੁਪਿੰਦਰ ਵਾਲੀ ਕਹਾਣੀ, ਇਸ ਔਰਤ ਵਾਲੀ ਕਹਾਣੀ ਪੂਰੀ ਤਰ੍ਹਾਂ ਝੂਠੀ ਸਾਬਤ ਹੋ ਗਈ। ਫਿਰ ਸਵੇਰੇ ਸਵੇਰੇ ਹੁੰਦੇ ਹੁੰਦੇ ਜਦੋਂ ਗੁਰਵਿੰਦਰ ਦੇ ਰਿਸ਼ਤੇਦਾਰ ਘਰ ਆਉਣ ਲੱਗੇ ਤਾਂ ਪੁਲਿਸ ਨੇ ਸਾਰਾ ਮਾਮਲਾ ਉਨੀ ਦੇਰ ਨੂੰ ਸੁਲਝਾ ਵੀ ਲਿਆ। ਕੌਨਫੀਡੈਂਸ ਦੇ ਵਿੱਚ ਲੈਣ ਤੋਂ ਬਾਅਦ ਪੁਲਿਸ ਨੇ ਇਸ ਨੂੰ ਸਖਤੀ ਦੇ ਨਾਲ ਗੱਲਬਾਤ ਕੀਤੀ ਤਾਂ ਇਸ ਨੇ ਸਭ ਕੁਝ ਕਬੂਲ ਦਿੱਤਾ। ਤਾਂ ਇਸ ਨੇ ਕੱਲੀ ਕੱਲੀ ਗੱਲ ਦੱਸੀ ਹੈ ਕਿ ਇਸ ਨੇ ਕੀ ਕੁਝ ਕੀਤਾ। ਪੁਲਿਸ ਦੇ ਮੁਤਾਬਕ RupinderKaur ਨੇ ਆਪਣੇ ਪਤੀ ਗੁਰਵਿੰਦਰ ਨੂੰ ਮਾਰਨ ਦੇ ਲਈ ਉਸ ਨੂੰ ਜ਼ਹਿਰ ਦਿੱਤਾ। ਕਾਫੀ ਦੇਰ ਤੱਕ ਉਹ ਗੁਰਵਿੰਦਰ ਜੋ ਇੱਧਰ ਉੱਧਰ ਟਹਿਲਦਾ ਰਿਹਾ, ਪਰ ਉਹ ਮਰਿਆ ਨਹੀਂ। ਇਹ ਦੇਖ ਕੇ ਇਹ ਪਰੇਸ਼ਾਨ ਹੋ ਜਾਂਦੀ ਹੈ। ਤਾਂ ਇਸ ਨੇ ਆਪਣੇ ਬॉयਫ੍ਰੈਂਡ ਹਰਕਮਲਪ੍ਰੀਤ ਨੂੰ ਜਾਣਕਾਰੀ ਦਿੱਤੀ ਤਾਂ ਉਸਨੇ ਪਲਾਨ ਬੀ ਤੇ ਕੰਮ ਕੀਤਾ। ਪਹਿਲਾਂ ਹੀ ਪਲਾਨ ਬਣਾਏ ਹੋਏ ਸੀ ਕਿ ਇੱਕ ਪਲਾਨ ਨਾਲ ਨਹੀਂ ਮਰੂਗਾ ਤਾਂ ਦੂਜੇ ਦੇ ਨਾਲ ਅਸੀਂ ਇਸ ਨੂੰ ਖਤਮ ਕਰਾਂਗੇ।
ਬॉयਫ੍ਰੈਂਡ ਆਪਣੇ ਇੱਕ ਦੋਸਤ ਨੂੰ ਲੈ ਕੇ ਆਉਂਦਾ, ਕਾਰ ਤੋਂ ਉਤਰ ਕੇ ਉਹ ਪਹਿਲਾਂ ਇਕੱਲਾ ਰੁਪਿੰਦਰ ਦੇ ਘਰ ਦੇ ਵਿੱਚ ਆਉਂਦਾ, ਤਾਂ ਉਸ ਨੂੰ ਮੁੰਡਿਆਂ ਨੇ ਵੀ ਦੇਖਦੇ ਨੇ, ਆਲੇ ਦੁਆਲੇ ਦੇ ਜੋ ਪਿੰਡ ਦੇ ਮੁੰਡੇ ਹੁੰਦੇ ਨੇ। ਪਹਿਲਾਂ ਪਾਲਤੂ ਕੁੱਤੇ ਨੂੰ ਬੇਹੋਸ਼ ਕੀਤਾ ਜਾਂਦਾ ਨਸ਼ਾ ਦੇ ਕੇ ਤਾਂ ਕਿ ਉਹ ਭੌਂਕੇ ਨਾ। ਉਸ ਤੋਂ ਬਾਅਦ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ। ਪਹਿਲਾਂ ਰਲ ਕੇ ਗੁਰਵਿੰਦਰ ਨੂੰ ਮਾਰਦੇ ਕੁੱਟਦੇ ਨੇ, ਫਿਰ ਉਸ ਨੂੰ ਜ਼ਹਿਰ ਦੇ ਦਿੰਦੇ ਨੇ। ਦੂਜੀ ਵਾਰ ਉਸ ਨੂੰ ਇੱਕ ਟਾਈਮ 'ਚ ਦੂਜੀ ਵਾਰ ਜ਼ਹਿਰ ਦਿੱਤਾ ਜਾਂਦਾ, ਜਿਸ ਦੇ ਨਾਲ ਉਹ ਮਰ ਜਾਂਦਾ। ਤਾਂ ਫਿਰ ਸੋਚਦੇ ਨੇ ਕਿ ਇਸ ਨੂੰ ਲੁੱਟ ਦੀ ਵਾਰਦਾਤ ਦੇ ਵਿੱਚ ਕਤਲ ਨੂੰ ਬਦਲ ਦਿੰਦੇ ਆ, ਕਿਉਂਕਿ ਲਾਸ਼ ਨੂੰ ਟਿਕਾਣੇ ਲਗਾਉਣ ਦਾ ਫਿਰ ਝੰਜਟ ਹੀ ਨਹੀਂ ਰਹੂਗਾ। ਤਾਂ ਇਸ ਬਾਰੇ ਦੇ ਵਿੱਚ ਐਸਐਸਪੀ ਪ੍ਰਗਿਆ ਜੈਨ ਨੇ ਪੂਰੀ ਜੋ ਹੈ ਤਫਤੀਸ਼ ਦੀ ਇੱਕ ਪ੍ਰੈਸ ਕਾਨਫਰੰਸ ਕੀਤੀ, ਉਸ ਦੇ ਵਿੱਚ ਖੁਲਾਸਾ ਕੀਤਾ ਕਿ ਕਿਸ ਤਰੀਕੇ ਦੇ ਨਾਲ ਇਹ ਸਭ ਜੋ ਹੈ ਇਹਨਾਂ ਦੇ ਵੱਲੋਂ ਕੀਤਾ ਗਿਆ। ਤਾਂ ਤਸਵੀਰਾਂ ਤੁਸੀਂ ਦੇਖ ਹੀ ਸਕਦੇ ਹੋ ਕਿ ਪੁਲਿਸ ਦੀ ਪੁੱਛਗਿੱਛ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਕੋਲੋਂ ਹੋਈ ਹੋਵੇਗੀ, ਕਿਉਂਕਿ ਦੋਵਾਂ ਦੇ ਕੋਲੋਂ ਤੁਰਿਆ ਨਹੀਂ ਜਾ ਰਿਹਾ ਤੇ ਬਹੁਤ ਜੋ ਗੁਨਾਹ ਇਹਨਾਂ ਦੇ ਵੱਲੋਂ ਕੀਤਾ ਗਿਆ, ਕਿਤੇ ਨਾ ਕਿਤੇ ਪੁੱਛਗਿੱਛ ਦਾ ਇਹ ਤਰੀਕਾ ਮੈਨੂੰ ਲੱਗਦਾ ਜੋ ਕਿ ਬਹੁਤ ਫਿਰ ਵੀ ਪੁਲਿਸ ਨੇ ਨਰਮੀ ਵਰਤੀ ਇਹਨਾਂ ਦੇ ਨਾਲ, ਕਿਉਂਕਿ ਇਹਨਾਂ ਨੇ ਬਿਲਕੁਲ ਵੀ ਤਰਸ ਨਹੀਂ ਕੀਤਾ ਗੁਰਵਿੰਦਰ ਤੇ। ਉਹ ਕਹਿੰਦਾ ਰਿਹਾ ਕਿ ਮੈਨੂੰ ਤਲਾਕ ਦੇ ਦੇ। ਇਹ ਜੋ RupinderKaur ਹੈ ਤਲਾਕ ਵੀ ਨਹੀਂ ਦਿੰਦੀ ਸੀਗੀ ਉਸਨੂੰ, ਕਹਿੰਦੀ ਕਿਉਂਕਿ ਲਾਲਚ ਸੀਗਾ ਪੈਸਿਆਂ ਦਾ, ਉਸਦੀ ਪ੍ਰਾਪਰਟੀ ਦਾ। ਤਾਂ ਦੂਜੇ ਪਾਸੇ ਪਿਤਾ, ਪਰਿਵਾਰ, ਰਿਸ਼ਤੇਦਾਰ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਜਦੋਂ ਤੱਕ ਇਹ ਤਿੰਨ, ਜੋ RupinderKaur, ਉਸਦਾ ਬॉयਫ੍ਰੈਂਡ ਤੇ ਉਸਦਾ ਦੋਸਤ, ਇਹ ਤਿੰਨੋਂ ਜਣੇ ਨਹੀਂ ਫੜੇ ਜਾਂਦੇ, ਉਦੋਂ ਤੱਕ ਆਪਾਂ ਸੰਸਕਾਰ ਨਹੀਂ ਕਰਾਂਗੇ। ਤਾਂ ਪਹਿਲਾਂ RupinderKaur ਅਰੈਸਟ ਹੁੰਦੀ ਹੈ, ਫਿਰ ਦੋਸਤ ਫੜਿਆ ਜਾਂਦਾ ਤੇ ਫਿਰ ਬॉयਫ੍ਰੈਂਡ ਵੀ ਸਰੈਂਡਰ ਕਰ ਦਿੰਦਾ। ਜਿੱਦਾਂ ਹੀ ਸਰੈਂਡਰ ਹੁੰਦਾ ਤੇ ਅੱਜ ਉਸ ਦਾ ਸੰਸਕਾਰ ਕੀਤਾ ਗਿਆ। ਅੱਜ ਉਹਨਾਂ ਦੇ ਪਿੰਡ ਦੇ ਵਿੱਚ ਰੋਟੀ ਨਹੀਂ ਪੱਕੀ ਕਿਸੇ ਦੇ ਘਰ ਦੇ ਵਿੱਚ, ਕਿ ਆਲੇ ਦੁਆਲੇ ਦੇ ਲੋਕ ਬਹੁਤ ਪਰੇਸ਼ਾਨ ਸੀ। ਤਾਂ ਜੋ ਮਾਹੌਲ ਹੁਣ ਬਣਦਾ ਜਾ ਰਿਹਾ, ਕਿਤੇ ਨਾ ਕਿਤੇ ਸਾਰੇ ਆਪਣੇ ਆਪਣੇ ਪਰਿਵਾਰਾਂ ਨੂੰ ਲੈ ਕੇ ਬਹੁਤ ਚਿੰਤਤ ਨੇ, ਡਰੇ ਹੋਏ ਨੇ। ਸੰਸਕਾਰ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਪਰ ਕਿੰਨਾ ਔਖਾ ਹੋ ਜਾਂਦਾ ਪਰਿਵਾਰ ਦੇ ਲਈ, ਮਾਪਿਆਂ ਦੇ ਲਈ, ਜਦੋਂ ਉਹਨਾਂ ਦਾ ਜਵਾਨ ਪੁੱਤ, ਇੱਕੋ ਇੱਕੋ ਪੁੱਤ ਲਾਡਾਂ ਦੇ ਨਾਲ ਪਾਲਿਆ ਪਲੋਸਿਆ, ਉਹਨਾਂ ਦੇ ਸਾਹਮਣੇ ਇੱਕ ਲਾਸ਼ ਬਣ ਕੇ ਪਿਆ ਹੋਵੇ। ਸੋ ਸਾਰਿਆਂ ਨੂੰ ਇਹੀ ਬੇਨਤੀ ਹੈ, ਜਿੰਨੀਆਂ ਕੁੜੀਆਂ ਹੀ ਦੇਖ ਰਹੀਆਂ ਨੇ, ਜਿੰਨੇ ਮਾਪੇ ਦੇਖ ਰਹੇ ਨੇ, ਕਿ ਰਿਸ਼ਤੇ ਜੇਕਰ ਨਹੀਂ ਸੰਭਲਦੇ ਤਾਂ ਉਹਨਾਂ ਰਿਸ਼ਤਿਆਂ ਨੂੰ ਖਤਮ ਕਰ ਦਿਓ। ਕਿਸੇ ਮਜਬੂਰੀ ਦੇ ਵਿੱਚ, ਕਿਸੇ ਲਾਲਚ ਦੇ ਵਿੱਚ ਇੰਨੇ ਨਾ ਖੁੱਭ ਜਾਓ ਕਿ ਇੱਕ ਹੱਸਦਾ ਵਸਦਾ ਟੱਬਰ ਉੱਜੜ ਜਾਵੇ, ਕਿਉਂਕਿ ਕ੍ਰਾਈਮ, ਗੁਨਾਹ ਜਿੰਨਾ ਮਰਜ਼ੀ ਤੁਸੀਂ ਲੁਕੋ ਲਓ, ਨਹੀਂ ਲੁਕਦੇ, ਇਹ ਸਾਹਮਣੇ ਆ ਜਾਂਦੇ ਨੇ। ਤਾਂ ਤੁਹਾਡੀ ਵੀ ਜ਼ਿੰਦਗੀ ਖਰਾਬ ਹੁੰਦੀ ਹੈ। ਜੇਕਰ ਕਿਸੇ ਦੀ ਜ਼ਿੰਦਗੀ ਤੁਸੀਂ ਖਰਾਬ ਕਰ ਰਹੇ ਹੋ ਇੱਕ ਲਾਲਚ ਦੇ ਕਰਕੇ, ਤਾਂ ਤੁਸੀਂ ਵੀ ਇੱਕ ਨਾ ਇੱਕ ਦਿਨ ਇਸ ਦੀ ਭੇਂਟ ਜ਼ਰੂਰ ਚੜੋਗੇ। ਸੋ ਇਹੀ ਬੇਨਤੀ ਹੈ ਸਾਰਿਆਂ ਦੇ ਕੋਲੋਂ ਕਿ ਅਜਿਹਾ ਕੁਝ ਨਾ ਕਰੋ, ਕਿਸੇ ਦੇ ਘਰ ਦੇ ਵਿੱਚ ਖੁਸ਼ੀਆਂ ਨਾ ਖੋਵੋ, ਕਿਸੇ ਦੀ ਜਾਨ ਨਾ ਲਵੋ।
ਫਿਲਹਾਲ ਇਹ ਜੋ ਵੀ ਪਲੈਨਿੰਗ ਇਹਨਾਂ ਦੇ ਵੱਲੋਂ ਕੀਤੀ ਗਈ ਸੀ, ਇਹ ਪਲੈਨਿੰਗ ਇਸ ਤਰੀਕੇ ਦੀ ਸੀ ਕਿ RupinderKaur ਦੇ ਬਾਰੇ ਜਿੰਨਾ ਵੀ ਅੱਗੇ ਖੁਲਾਸਾ ਹੁੰਦਾ ਜਾ ਰਿਹਾ ਤਾਂ ਨਫ਼ਰਤ ਪਿਆਰ ਤੋਂ, ਆਪਣੇਪਨ ਤੋਂ ਹੁੰਦੀ ਜਾ ਰਹੀ ਹੈ ਕਿ ਜਿਹਦਾ ਦਿਲੋਂ ਕੀਤਾ ਜਾਂਦਾ ਉਹ ਅੱਗੋਂ ਇਹੋ ਜਿਹਾ ਸਿਲਾ ਦੇਵੇ ਤਾਂ ਬੰਦਾ ਭਰੋਸਾ ਕਿਸ ਤੇ ਕਰੂਗਾ? ਆਪਣੇ ਪਤੀ ਪਤਨੀ ਦੇ ਰਿਸ਼ਤੇ ਦੇ ਵਿੱਚ ਬੰਦਾ ਫਿਰ ਇੱਕ ਦੂਜੇ ਨੂੰ ਹਮੇਸ਼ਾ ਸ਼ੱਕ ਦੀ ਨਿਗਾਹ ਦੇ ਨਾਲ ਹੀ ਦੇਖੂਗਾ। ਪਰ ਜ਼ਰੂਰੀ ਨਹੀਂ ਹੈ ਕਿ ਸਾਰੇ ਇਹੋ ਜਿਹੇ ਹੁੰਦੇ ਨੇ। ਕਈ ਜੋ ਜੀਵਨ ਸਾਥੀ ਨੇ ਬਹੁਤ ਚੰਗੇ ਵੀ ਹੁੰਦੇ ਨੇ, ਜਿਹੜੇ ਹਮੇਸ਼ਾ ਸਾਥ ਦਿੰਦੇ ਨੇ, ਇਸੇ ਕਰਕੇ ਸ਼ਾਇਦ ਉਹਨਾਂ ਨੂੰ ਜੀਵਨ ਸਾਥੀ ਕਿਹਾ ਜਾਂਦਾ ਹੈ। ਪਰ ਇਹੋ ਜਿਹੇ ਹਾਲਾਤ ਨਾ ਬਣਾਓ ਤੇ ਨਾ ਬਣਨ ਦੇਵੋ।